ਭਾਈ, ਮੇਰਾ ਟਰੈਕਟਰ ਨਵਾਂ ਖਰਾਬ ਹੋ ਗਿਆ।
ਲੱਗਿਆ ਇਹਦਾ ਪੈਗ ਲੱਗਾ ਇਹਦਾ।
ਚਲੋ ਹੁਣ ਨਿਆਣਿਆਂ ਵਾਲੀ ਗੱਲ ਕਰਦੀ ਨੂੰ, ਤੇਰਾ ਨਾ ਤੇਰੇ ਕੋਲ ਲਾਇਸੈਂਸ ਹੋਣਾ, ਨਾ ਤੇਰੇ ਕੋਲ ਐਟਰਮ ਫਟਰਮ, ਨਾ ਲੈਣਾ ਨਾ ਦੇਣਾ।
ਭਾਜੀ, ਲਾਇਸੈਂਸ ਮੇਰੇ ਕੋਲ ਹੈਵੀ ਹੈ ਜੀ, ਹੈਵੀ ਲਾਇਸੈਂਸ ਹੈ ਜੀ। ਟਰਾਲਾ ਮੈਂ ਐਕਸਾ ਦੂਜੀ ਮਸ਼ੀਨ ਚਲਾਉਣਾ ਮੈਂ ਐਲਕਰੇਨ ਜੀ, ਮੇਰੇ ਕੋਲ ਹੈਵੀ ਲਾਇਸੈਂਸ ਹੈ ਜੀ।
ਦਿਖਾ ਦਿਖਾ ਨਾਂ ਨੂੰ ਆਪਣਾ, ਉਹਦੇ ਮੁੰਡੇ ਦਾ ਵੀ ਦਿਖਾ ਜਿਹਨੂੰ ਸੱਟ ਲੱਗੀ ਹੈ।
ਭਾਜੀ, ਸਾਨੂੰ ਨਿਸ਼ਾਨ ਸਿੰਘ, ਸਾਨੂੰ ਨਿਸ਼ਾਨ ਸਿੰਘ, ਨਿਸ਼ਾਨ ਸਿੰਘ।
ਤੂੰ ਐਕਟਰ ਬਣ ਜਾ।
ਪਿੰਡ ਕਿਹੜਾ?
ਪਿੰਡ ਮਸਾਣਾ ਜੀ, ਜ਼ਿਲ੍ਹਾ ਗੁਰਦਾਸਪੁਰ ਜੀ।
ਨਿਸ਼ਾਨ ਸਾਹਿਬ ਥਾਣਾ ਧਾਰੀਵਾਲ।
ਭਾਜੀ, ਕੌਣ ਨਹੀਂ ਆਇਆ?
ਉਹ ਯਾਰ, ਅਸੀਂ ਤੂੰ ਆਪਣਾ ਦੇਖਣਾ ਹੁੰਦਾ ਸਾਰਾ ਕੁਛ।
ਪੱਗ ਤੇ ਸਾਣਾ ਭਾਜੀ।
ਇਹ ਤੁਹਾਂ ਨਾ
62 ਮੇਰਾ ਹੀ ਹੈ ਭਾਜੀ, ਉਹ ਮੇਰਾ ਹੀ। ਅਸੀਂ ਏਜੰਸੀ 'ਚ ਟਰੈਕਟਰ ਵਿਖਾਉਣ ਆਏ, ਉਹਨੇ ਸਾਲੇ ਨੇ ਹੁੰਦਾ ਸਰ ਜਿਹੜਾ ਫੜਿਆ। ਮੈਂ ਉਹਨੂੰ ਕਿਹਾ, ਮੈਂ ਸਿੱਧਾ ਕੱਢ ਲਾ ਯਾਰ। ਸਰ, ਸਾਡੀ ਕੋਈ ਗਲਤੀ ਨਹੀਂ, ਸਾਡਾ ਟਰੈਕਟਰ ਖੁਦ ਆ ਜੀ। ਸਰ, ਪਤਾ ਨਹੀਂ ਜੀ ਸਰ, ਠੀਕ ਆ ਭਾਈ। ਸਰ, ਸਾਡੇ ਚਾਚੇ ਦੇ ਮੁੰਡੇ ਦਾ ਜੀ।
ਦਿਓਲ ਵਾਲੇ ਲੱਗ ਗਏ, ਦਿਓਲ ਵਾਲੇ।
ਸਰ, ਸਾਡਾ ਟਰੈਕਟਰ ਲੈ ਗਏ ਸਰ। ਸਰ ਕਿਰਪਾਨ ਦੇ ਸਰ।
ਯਾਰ, ਚੁੱਪ ਵੀ ਕਰ ਤੂੰ। ਕਿਹੜੀ ਕਿਰਪਾਨ?
ਸਰੋਂ ਲੈ ਸਰ, ਅਸੀਂ ਸੇਫਟੀ ਗੰਨਾ ਕਰੀਦਾ ਸਰ, ਅਸੀਂ ਪਰਚਾ ਮਾਰੇ ਆ ਸਰ ਜੀ।
ਪਰਚਾ ਦਰਜ ਕਰਾਉਣੇ। ਉਹ ਆਪਣੇ ਲੱਗਾ ਪ੍ਰੇਮ ਕਿਰਪਾਨ ਦੇ ਦਾ ਤੈਨੂੰ ਹਨਾ।
ਮੇਰੀ ਗੱਲ ਸੁਣੋ ਸਰ, ਅਸੀਂ ਗੰਨਾ ਖਾਣ ਵਾਸਤੇ ਰੱਖੀ ਹੈ, ਕੋਈ ਪਿਸਤੌਲ ਕੋਈ ਕੁਛ ਨਹੀਂ ਸਰ। ਹੱਥ ਜੋੜ ਕੇ ਬੇਨਤੀ ਕਰਦਾ, ਕੋਈ ਕੁਛ ਨਹੀਂ, ਕਿਸੇ ਨੂੰ ਮਾਰਿਆ ਨਹੀਂ, ਕਿਸੇ ਨੂੰ ਵੱਢਿਆ ਨਹੀਂ
ਪਰ ਉਹਨੂੰ ਟਰਾਲੀ 'ਚ ਲਾ ਹੀ, ਨਾਲ ਥੋੜੀ ਲਈ ਫਿਰੀ ਦੀ ਆ ਕਿਰਪਾਨ।
ਸਰ ਜੀ। ਵਿੱਚ ਸਾਡੇ ਕੋਲ ਏਜੰਸੀ, ਅਸੀਂ ਟਰਾਲੀ ਲਾ ਕੇ ਆਏ ਆ, ਅਸੀਂ ਏਜੰਸੀ 'ਚ ਆਏ ਆ, ਟਰੈਕਟਰ ਵਿਖਾਉਣ ਆਏ ਆ, ਉਹਨੇ ਭੈਣ ਲਿਆਂਦਾ। ਹੁਣ ਸਾਡੀ ਕੋਈ ਗਲਤੀ ਨਹੀਂ ਸਰ, ਸਾਨੂੰ ਚੇਤਾ ਨਹੀਂ ਰਿਹਾ ਸਰ। ਸਰ, ਨਵਾਂ ਲਿਆ 2 ਮਹੀਨੇ ਉਹ ਚਲਾਉਣ ਡਿਆ ਸਰ, ਆਂਦਾ ਮੈਂ ਚਲਾਉਣਾ, ਉਹਦਾ ਜੌਂਡੀਅਰ ਆਂਦਾ ਮੈਂ ਚਲਾਉਣਾ, ਮੈਂ ਇਹਨੂੰ ਚਲਾਉਣ ਦਿੱਤਾ। ਹਾਂਜੀ, ਨਹੀਂ ਸਰ। ਸਰ, ਉਹੀ ਚਲਾਉਣ ਡਿਆ, ਉਹਨੇ ਚਲਾਇਆ ਆਉਂਦਿਆਂ, ਉਹਨੇ ਜਾਂਦਿਆਂ, ਉਹਨੇ ਕੋਈ ਡਰਾਈਵਿੰਗ ਨਹੀਂ ਕੀਤੀ।
ਭਾਈ, ਇਧਰ
ਇਹਦੇ ਨਾਲ ਕੋਈ ਗੱਲ ਨਹੀਂ ਕੀਤੀ।
ਬਚਾਅ ਹੋ ਗਿਆ ਮੁੰਡੇ ਦਾ।
ਇਹਦੇ ਸੇਫਟੀ ਵਾਸਤੇ ਹਰ ਸਾਲ ਦੇ ਸੇਫਟੀ ਹੈ ਭਾਜੀ, ਤੁਹਾਨੂੰ ਪਤਾ ਪਿੰਡ ਦੇ ਬੰਦੇ ਬੜੇ
ਹਾਂ, ਬਚਾਅ ਹੋ ਗਿਆ। ਹਾਂ, ਮੁੰਡੇ ਦੇ ਲੱਗੇ ਲੈ ਗਏ।
ਪੰਜ ਛੇ ਜਿਹੜੇ ਤੁਸੀਂ ਹੈਗੇ ਜੇ
ਕਿਰਪਾਨ ਵਾਲੇ ਤਾਂ ਕਰ ਇਹਨੂੰ।
ਭਾਜੀ, ਸੇਫਟੀ ਹੈ ਸਾਡੇ ਜਿੱਦਾਂ ਨਵਾਂ ਟਰੈਕਟਰ ਲੈਣਾ ਭਾਜੀ ਪਿੰਡ ਦੇ।
ਹੈਂ। ਆਹਾ, ਵੀ ਖੋਣਾ ਲੈ ਕੋਈ ਹਨਾ, ਤੁਹਾਡੇ ਕੋਲ ਨਹੀਂ ਖੋਂਦਾ ਪੰਜਾਂ ਜਣਿਆਂ ਕੋਈ, ਤੁਸੀਂ ਹੋਰ ਨਾ ਕਿਸੇ ਦਾ ਖੋਲੋ।
ਨਹੀਂ ਨਹੀਂ ਭਾਜੀ, ਪਿੰਡ ਦੇ ਬੰਦੇ ਜੀ, ਅਸੀਂ ਕੀ ਖੋਣਾ, ਸਾਡਾ ਆਪਣਾ ਖਰਾਬ ਹੋ ਗਿਆ, ਕਿਰਪਾਨ ਸਾਡਾ ਆਪਣਾ ਖਰਾਬ ਹੋ ਗਿਆ ਜੀ।
ਇਹ ਗੱਲ ਟਰੈਕਟਰ ਦੇ ਅੰਦਰ ਲੋਡ ਹੀ ਆਣੀ ਤੇ।
ਅਸੀਂ ਐਸਐਸਐਫ ਸੁਰੱਖਿਆ ਸੜਕ ਸੁਰੱਖਿਆ force Gurdaspur, ASI Surinder Singh, wireless control room ਤੋਂ ਸੂਚਨਾ ਮਿਲੀ ਵੀ ਬੱਸ ਸਟੈਂਡ ਤੇ ਨਾ ਕੋਈ ਇਨਸੀਡੈਂਸ ਹੋ ਗਿਆ, ਕੋਈ ਹਾਦਸਾ ਹੋ ਗਿਆ। ਉਹ ਅਸੀਂ ਆਏ ਆ ਤੇ ਨਾਲ ਹੀ ਐਂਬੂਲੈਂਸ ਨੂੰ ਵੀ ਫੋਨ ਕੀਤਾ ਲੋਕਾਂ ਦੇ, ਉਹ ਆ ਗਈ ਹੈ। ਉਹ ਬੰਦੇ ਦੇ ਜਿਹਦੇ ਸੱਟ ਲੱਗੀ ਆ, ਉਹ ਤੇ ਲੈ ਗਏ ਐਂਬੂਲੈਂਸ ਵਾਲੇ। ਤੇ ਇੱਥੇ ਟਰੈਕਟਰ ਖੜਾ ਹੋਇਆ, ਉਹਦੇ ਤੇ ਉਹ ਸਟੰਟ ਕਰ ਰਹੇ ਸੀ। ਉਹਨੇ ਤਿੰਨ ਚਾਰ ਜਣੇ ਆ ਉਹਦੇ, ਉਹ ਹੀ ਕਹਿਣ ਵੀ ਸਾਡਾ ਵਾ ਬੰਦਾ, ਆਪਣਾ ਹੀ ਆ ਸਾਡਾ। ਉਹਨੂੰ ਉਹ ਸਿਵਲ ਹਸਪਤਾਲ ਲੈ ਗਏ ਨੇ। ਹੁਣ ਇਹ ਥਾਣੇ ਵਾਲੇ ਵੀ ਅਸੀਂ ਸੱਦ ਲਏ ਆ। ਹੁਣ ਦੇਖੋ ਅੱਗੇ ਜੇ ਤੇ ਕੋਈ ਕਾਰਵਾਈ ਕਰਾਉਣੀ ਚਾਹਣਗੇ ਤੇ ਕਰ ਦੇਣਗੇ ਉਹ, ਨਹੀਂ ਤੇ। ਹਾਂਜੀ, ਤਲਵਾਰ ਸੀ ਇੱਕ ਉਹਨਾਂ ਕੋਲੋਂ। ਉਹ ਕਹਿੰਦੇ ਅਸੀਂ ਸੇਫਟੀ ਵਾਸਤੇ ਗੰਨਾ ਖੜਨੀ ਆ ਤੇ ਉਹਦੀ ਸੇਫਟੀ ਵਾਸਤੇ ਰੱਖੀ ਹੈ। ਤੇ ਮੈਂ ਕਿਹਾ ਤੁਸੀਂ ਦਿਨੇ ਇਹਨੂੰ ਕਿਤੇ ਰੱਖ ਕੇ ਆਇਆ ਕਰੋ, ਰਾਤ ਨੂੰ ਜਦੋਂ ਤੁਹਾਨੂੰ ਸੇਫਟੀ ਚਾਹੀਦੀ ਹੈ ਤੇ ਇਹਨੂੰ ਨਾਲ, ਇਹ ਥੋੜਾ ਵੀ ਹੁਣ ਬਾਜ਼ਾਰ 'ਚ ਵੀ ਲਈ ਫਿਰਨੀ ਤੁਸੀਂ।
ਇਹ ਹੁਣ ਸਿਟੀ ਵਾਲਿਆਂ ਆਈਓ ਆਉਂਦਾ ਤਾਂ ਵੇਖ ਲੈਂਦਾ ਵੀ ਜੇ ਤੇ ਉਹਨਾਂ ਕੋਈ ਕਾਰਵਾਈ ਕਰਾਉਣੀ ਆ, ਜਿਹੜਾ ਇਹ ਹਸਪਤਾਲ ਦਾਖਲਾ ਬੰਦਾ ਜਿਹਦੇ ਸੱਟ ਲੱਗੀ ਹੈ, ਉਹਦੇ ਅਕਾਰਡਿੰਗ ਦੇਖਣਗੇ ਵੀ ਜੇ ਤਾਂ ਕਿਸੇ ਨੇ ਕਰਾਉਣੀ ਹੈ, ਨਹੀਂ ਤੇ ਫਿਰ ਉਹਨਾਂ ਰਾਜੀਨਾਮਾ ਕਰ ਦੇਣਗੇ, ਉਹ ਇਲਾਜ ਕਰਾ ਦੇਣਗੇ ਉਹਨਾਂ ਦਾ।